ਕੰਮ ਹੋ ਗਿਆ। ਮੰਮੀ, ਮੰਮੀ, ਇੱਥੇ ਬੈਠੇ ਜੇ ਤੁਸੀਂ? ਮੇਰੀ ਗੱਲ ਸੁਣੋ, ਕਿਚਨ ਦਾ ਕੰਮ ਹੋ ਗਿਆ ਵਾ ਸਾਰਾ।
ਅੱਛਾ।
ਮੈਂ ਨਾ ਤੁਹਾਨੂੰ ਦੱਸਣਾ ਸੀਗਾ, ਮੰਮੀ ਦਾ ਫੋਨ ਆਇਆ ਸੀਗਾ, ਉਹ ਨਾ ਆ ਰਹੇ ਆ ਤੇ।
ਠੀਕ ਠਾਕ ਹੈ ਘਰ 'ਚ ਸਾਰੇ?
ਹਾਂ ਹਾਂ, ਸਭ ਕੁਝ ਠੀਕ ਆ। ਉਹ ਗੁਆਂਢੀਆਂ ਦੇ ਘਰੇ ਵਿਆਹ ਸੀਗਾ, ਉਹ ਨਾ ਮੇਰੀ ਸਹੇਲੀ ਹੈਗੀ ਆ ਤੇ ਉਹਨੇ ਮੰਮੀ ਹੱਥ ਡੱਬਾ ਭੇਜਤਾ। ਥੋੜੇ ਦਿਨ ਰਹਿ ਗਏ ਉਹਦੇ ਵਿਆਹ ਨੂੰ, ਤਾਂ ਕਰਕੇ ਉਹ ਕਹਿੰਦੀ ਚੱਲ ਤੇਰੇ ਡੱਬਾ ਮੈਂ ਤੇਰੀ ਮੰਮੀ ਹੱਥ ਭੇਜ ਦਿੰਨੀ ਆ ਤੇ ਤੁਸੀਂ ਸਾਰੀ ਫੈਮਿਲੀ ਆ ਜਿਓ।
ਸ਼ੁਕਰ ਹੈ ਕਿਤੇ ਤੇਰੀ ਮੰਮੀ ਵੀ ਘਰੋਂ ਨਿਕਲੀ, ਉਸ ਤਰ੍ਹਾਂ ਤਾਂ ਉਹਨਾਂ ਨੂੰ ਟਾਈਮ ਹੀ ਨਹੀਂ ਲੱਗਦਾ। ਚੱਲ ਆ ਰਹੇ ਆ ਤੇ ਬਹੁਤ ਵਧੀਆ, ਮੈਂ ਕਹਿੰਦੀ। ਤੇ ਤੂੰ ਇਸ ਤਰ੍ਹਾਂ ਕਰ, ਕੁਝ ਬਣਾ ਲੈ ਉਹਨਾਂ ਦੇ ਖਾਣ ਪੀਣ ਲਈ।
ਨਹੀਂ ਨਹੀਂ ਮੰਮੀ, ਕੀ ਬਣਾਉਣਾ ਵਾ? ਉਹਨਾਂ ਨੇ ਆਣਾ ਵਾ, ਚਾਹ ਵਗੈਰਾ ਦੇ ਦਾਂਗੇ। ਉਹਨਾਂ ਨੇ ਮੈਨੂੰ ਪਤਾ ਕੁਝ ਖਾਣਾ ਖੂਣਾ ਤੇ ਹੈ ਨਹੀਂ ਆ, ਫਿਰ ਬਣਾਉਣ ਦਾ ਫਾਇਦਾ ਹੀ ਕੀ ਆ?
ਪੁੱਤ, ਕੁਛ ਬਣਾ ਕੇ ਅੱਗੇ ਰੱਖਾਂਗੇ ਤੇ ਖਾਣਗੇ ਹੀ ਨਾ। ਪੁੱਛਣਾ ਥੋੜੀ ਹੈ ਵੀ ਤੇ ਖਾਓਗੇ ਨਹੀਂ, ਕੋਈ ਕਹੇਗਾ ਥੋੜੀ ਮੈਂ ਖਾਣਾ। ਤੂੰ ਬਣਾ ਕੁਛ ਉਹਨਾਂ ਲਈ।
ਓਹੋ ਮੰਮੀ, ਮੈਨੂੰ ਪਤਾ ਉਹਨਾਂ ਨੇ ਖਾਣਾ ਨਹੀਂ ਆ, ਫਾਇਦਾ ਕੀ ਆ? ਜਦੋਂ ਆਣਗੇ ਨਾ ਉਹਨਾਂ ਨੂੰ ਪੁੱਛ ਲਾਂਗੇ, ਜਦੋਂ ਖਾਣਾ ਕੁਛ ਹੋਊਗਾ ਉਦੋਂ ਬਣਾ ਲਾਂਗੇ ਫਟਾਫਟ, ਨਹੀਂ ਤੇ ਬਾਜ਼ਾਰੋਂ ਮੰਗਾ ਲਾਂਗੇ।
ਪੁੱਤ, ਉਹਨਾਂ ਦੱਸਣਾ ਥੋੜੀ ਹੈ ਮੈਂ ਖਾਣਾ ਵਾ। ਤੂੰ ਆਪ ਹੀ ਬਣਾ ਲੈ ਕੁਛ, ਬਾਜ਼ਾਰੋਂ ਵੀ ਮੰਗਾ ਲਈ ਨਾਲ।
ਚਲੋ ਠੀਕ ਆ ਮੰਮੀ, ਤੁਸੀਂ ਤੇ ਐਵੇਂ ਜਿੱਦ ਫੜ ਕੇ ਹੀ ਬਹਿ ਗਏ ਜੇ।
ਸ਼ੁਕਰ ਹੈ, ਮੈਂ ਕਹਿੰਦੀ ਆਣ ਲੱਗੇ ਆ, ਚਾਅ ਚੜ੍ਹ ਗਈ, ਕਿਸੇ ਬਹਾਨੇ ਆਣ ਤੇ ਲੱਗੇ ਆ ਨਾ।
ਇਹ ਗੱਲ ਤੇ ਹੈਗੀ ਆ, ਮੰਮੀ ਨੂੰ ਵਾਹਵਾ ਟਾਈਮ ਹੋ ਗਿਆ ਆਏ ਨੂੰ।
ਬੜੇ ਟਾਈਮ ਹੋ ਗਿਆ, ਮੈਨੂੰ ਤੇ ਮੇਰਾ ਆਪਣਾ ਦਿਲ ਕਰਦਾ ਪਿਆ ਮਿਲਣ ਤੇ।
ਚਲੋ ਕੋਈ ਗੱਲ ਨਹੀਂ, ਆਂਦੇ ਆ ਨਾ, ਫੇਰ ਤੁਸੀਂ ਖੂਬ ਉਹਨਾਂ ਨਾਲ ਗੱਲਾਂ ਮਾਰ ਲਿਓ।
ਹਾਂ, ਤੇ ਤੂੰ ਬਣਾ ਕੁਛ ਵਧੀਆ ਜਿਹੀ ਚੀਜ਼ ਬਣਾਈਂ
ਉਹ ਉਹਨਾਂ ਲਈ। ਠੀਕ ਆ ਮੇਰੀ ਮਾਂ, ਬਣਾ ਲਾਂਗੀ। ਇਹ ਦੱਸੋ ਬਣਾਉਣਾ ਕੀ ਉਹਨਾਂ ਵਾਸਤੇ?
ਜਿਹੜੀ ਚੀਜ਼ ਉਹਨਾਂ ਨੂੰ ਪਸੰਦ ਆ, ਤੈਨੂੰ ਤੇ ਪਤਾ, ਤੂੰ ਧੀ ਆ ਉਹਨਾਂ ਦੀ। ਜੋ ਕੁਝ ਵਧੀਆ ਖਾਂਦੇ ਆ, ਉਹਨਾਂ ਨੂੰ ਚੰਗੀ ਲੱਗਦੀ ਹੈ ਟੇਸਟ, ਤੇ ਤੂੰ ਬਣਾ ਵਧੀਆ ਜਿਹੀ ਚੀਜ਼ ਕੋਈ।
ਚਲੋ ਠੀਕ ਆ, ਮੈਂ ਬਣਾ ਲੈਨੀ ਆ। ਹਾਂ। ਜਦੋਂ ਮੰਮੀ ਆਣਗੇ ਫੇਰ ਉਹਨਾਂ ਨੂੰ ਸਰਵ ਕਰ ਦਾਂਗੇ। ਹਾਂ, ਠੀਕ ਆ? ਤੁਸੀਂ ਤੇ ਨਹੀਂ ਕੁਛ ਖਾਣਾ, ਤੁਸੀਂ ਆਪਣਾ ਦੱਸ ਦਿਓ।
ਮੈਂ ਵੀ ਖਾ ਲਾਂਗੀ ਉਹੀ ਕੁਝ ਜੋ ਤੂੰ ਬਣਾਏਂਗੀ।
ਮੈਨੂੰ ਤੇ ਲੱਗਦਾ ਇਹੋ ਹੀ ਗੱਲ ਆ।
ਇਹੀ ਗੱਲ ਆ।
ਮੰਮੀ ਦੇ ਬਹਾਨੇ ਤੁਸੀਂ ਖਾਣਾ ਵਾ ਤੇ ਸਿੱਧਾ ਮੈਨੂੰ ਕਹਿ ਦੋ, ਮੇਰਾ ਖਾਣ ਦਾ ਜੀ ਕਰਨ ਡਿਆ ਵਾ ਤੇ ਤੂੰ ਬਣਾ ਦੇ ਧੀਏ, ਤੁਸੀਂ ਤੇ ਬਹਾਨਾ ਲਾਂਦੇ ਜੇ ਮੰਮੀ ਦਾ।
ਧੀ ਸਾਰਾ ਕੁਝ ਮੈਨੂੰ ਸਮਝਦੀ, ਸਾਰੀ ਸਮਝਦੀ ਮੈਨੂੰ।
ਕਿਰਨ ਪੁੱਤਰ, ਧੀਏ, ਭੈਣ ਜੀ।
ਭੈਣ ਜੀ। ਦੱਸ, ਇਹ ਕਿਸ ਤਰ੍ਹਾਂ ਦੇ ਆ? ਬਾਹਰ ਦੇ ਬੂਹੇ ਬੰਦ ਰੱਖਣੇ ਚਾਹੀਦੇ ਆ ਤੇ ਅੰਦਰ ਦੇ ਖੁੱਲ੍ਹੇ। ਮੈਨੂੰ ਲੱਗਦਾ ਇਹਨਾਂ ਨੇ ਅੰਦਰ ਦਾ ਬਾਹਰ ਬੰਦ ਕੀਤਾ ਤੇ ਬਾਹਰ ਦਾ ਖੋਲ੍ਹ ਲਿਆ। ਆਵਾਜ਼ ਨਹੀਂ ਸੁਣ ਰਹੇ, ਭਾਵੇਂ ਚੋਰ ਆ ਕੇ ਚੋਰੀ ਕਰਕੇ ਲੈ ਜਾਣ। ਭੈਣ ਜੀ, ਕਿਰਨ।
ਲੱਗਦਾ ਮੰਮੀ ਆ।
ਕਿਰਨ।
ਲੈ ਮੰਮੀ ਤੁਸੀਂ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਸਤਿ ਸ੍ਰੀ ਅਕਾਲ ਦੀ ਲਾਗੀਏ, ਮੇਰਾ ਸੰਘਾ ਸੁੱਕ ਗਿਆ। ਇੰਨੀਆਂ ਆਵਾਜ਼ਾਂ ਮਾਰਨ ਡਈ ਆ। ਨੀ ਫੀਮ ਖਾ ਕੇ ਸੁੱਤੇ ਜੇ? ਉਹ ਕਹਿੰਦੇ ਨਾ ਅੱਜ ਫਿਲਮ ਆਈ ਆ, ਆ ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਮੈਨੂੰ ਲੱਗਦਾ ਕਿਤੇ ਉਹ ਖਾ ਲਈ ਤੁਸੀਂ, ਹੈਂ?
ਉਹ ਨਹੀਂ ਨਹੀਂ ਮੰਮੀ, ਫੀਮ ਕਿੱਥੇ ਆਪਾਂ ਖਾਂਦੇ? ਜੇ ਖਾਂਦੇ ਹੁੰਦੇ ਤਗੜੇ ਹੋਣਾ ਸੀ, ਤਗੜੇ ਥੋੜੀ ਆਪਾਂ।
ਆਹੋ।
ਕਦੋਂ ਆਏ ਜੇ ਤੁਸੀਂ?
ਕਦੋਂ ਆਈ ਆ? ਜਦੋਂ ਤੂੰ ਵੇਖਿਆ ਉਦੋਂ ਹੀ ਆਈ ਆ। ਇੰਨੀਆਂ ਆਵਾਜ਼ਾਂ ਮਾਰਨ। ਨੀ ਤੁਹਾਡੇ ਸ਼ਹਿਰਾਂ 'ਚ ਰਿਵਾਜ ਨਹੀਂ ਹੈਗਾ ਆ ਕੁੰਡੇ ਕਾਂਡੇ ਲਾ ਕੇ ਰੱਖਣ ਦਾ?
ਉਹ ਰਿਵਾਜ ਨਹੀਂ ਹੈਗਾ, ਕੈਮਰੇ ਲੱਗੇ ਸਾਰਿਆਂ ਦੇ ਫੋਨਾਂ 'ਚ, ਕੈਮਰੇ 24 ਘੰਟੇ ਖੁੱਲੇ ਰਹਿੰਦੇ, ਉੱਪਰ ਵਾਲੇ ਟੀਵੀ 'ਚ ਵੀ ਕੈਮਰੇ, ਇਸ ਕਰਕੇ ਸਾਨੂੰ ਲੋੜ ਹੀ ਨਹੀਂ ਪੈਂਦੀ।
ਨਹੀਂ ਤੇ ਤੈਨੂੰ ਹੁਣ ਪਤਾ ਲੱਗ ਗਿਆ ਤੇਰੀ ਮਾਂ ਆਵਾਜ਼ਾਂ ਮਾਰਨ ਡਈ ਆ, ਕੈਮਰੇ ਲੱਗੇ। ਸੱਸ ਕਿੱਥੇ ਤੇਰੀ? ਉਹ ਨੀ ਵੇਖਣ ਡਈ।
ਉਹ ਆ ਜਾਓ, ਵਾਸ਼ਰੂਮ 'ਚ ਹੋਣੇ ਆ, ਆ ਜਾਓ ਤੁਸੀਂ। ਚੱਲ ਪੋ।
ਹਾਏ ਚੱਲ ਪਈ ਆ। ਇੰਨਾ ਬਾਹਰ ਵੱਟ ਲੱਗਾ ਹੋਇਆ, ਹਾਏ ਇੰਨਾ ਵੱਟ ਲੱਗਾ, ਕੋਈ ਹਿਸਾਬ ਹੀ ਨਹੀਂ ਹੈਗਾ। ਓਏ ਹਾਏ।
ਕੋਲਡ ਡਰਿੰਕ ਪੀਣੀ ਜੇ?
ਨਹੀਂ, ਮੈਂ ਨਹੀਂ ਪੀਂਦੀ ਉਹ ਕੋਲਡ ਡਰਿੰਕ। ਮੈਂ ਤਾਂ ਹੁਣੇ ਉਹ ਬੱਤੇ ਵਾਲੀ ਬੋਤਲ ਪੀ ਕੇ ਆਈ, ਬੜੀ ਵਧੀਆ ਸੀ ਬੋਤਲ ਉਹ।
ਹਾਏ ਹਾਏ, ਹੁਣ ਤੇ ਛੱਡ ਦੋ ਬੱਤਾ ਬੁੱਤਾ ਜਿਹਾ।
ਨਹੀਂ, ਜੋ ਮਰਜ਼ੀ, ਤੁਸੀਂ ਭਾਵੇਂ ਕੋਲਡ ਡਰਿੰਕ ਕਹੋ, ਭਾਵੇਂ ਜੋ ਮਰਜ਼ੀ ਕਹੋ, ਜੋ ਬੱਤੇ ਨੂੰ ਕਹਿਣ ਦਾ ਸਵਾਦ ਹੈ ਨਾ, ਉਹ ਨਹੀਂ ਸਵਾਦ। ਅੱਛਾ, ਮੇਰੀ ਗੱਲ ਸੁਣ, ਤੇਰੀ ਸੱਸ ਕਿੱਥੇ ਹੈ? ਉਹਦੇ ਸਾਹਮਣੇ ਤੈਨੂੰ ਡੱਬਾ ਫੜਾਨੀ ਆ, ਫੇਰ ਬਾਅਦ ਚੋਂ ਕਹੂਗੀ, "ਲੈ, ਮੇਰੇ ਸਾਹਮਣੇ ਨਹੀਂ ਡੱਬਾ ਦਿੱਤਾ, ਤੇਰੀ ਮਾਂ ਨੇ ਉਤਰਾ ਹੀ ਡੱਬਾ ਫੜਾਤਾ।"
ਉਹ ਨਹੀਂ ਨਹੀਂ ਮੰਮੀ, ਉਹ ਮੇਰੀ ਸੱਸ ਨਹੀਂ ਇਸ ਤਰ੍ਹਾਂ ਕਹਿੰਦੀ। ਕੋਈ ਨਹੀਂ, ਮੈਂ ਆਵਾਜ਼ ਮਾਰ ਲੈਨੀ।
ਆਵਾਜ਼ ਮਾਰ ਲੈ। ਨੀ ਕੰਨ ਕਿਤੇ ਬੋਲੇ ਤੇ ਨਹੀਂ ਹੋ ਗਏ ਉਹਦੇ? ਆਵਾਜ਼ ਮਾਰ ਲੈਨੀ ਆ।
ਉਹ ਚੁੱਪ ਕਰੋ ਮੰਮੀ। ਮੰਮੀ, ਮੰਮੀ।
ਨੀ ਘੁੱਟ ਕੁ ਪਾਣੀ ਤੇ ਪਿਆ ਦੇ ਮੈਨੂੰ।
ਆਏ ਹਾਏ, ਪਿਆ ਦਿੰਨੀ ਆ। ਹੁਣੇ ਤੇ ਤੁਸੀਂ ਕਹਿੰਦੇ ਮੈਂ ਕੋਲਡ ਡਰਿੰਕ ਪੀ ਕੇ ਆਈ ਆ, ਤੇ ਕੋਲਡ ਡਰਿੰਕ ਦੇ ਉੱਤੇ ਹੀ ਪਾਣੀ ਪੀ ਲੋਗੇ?
ਨੀ ਆ ਰੱਬ ਦੀ ਧੁੰਨੀ ਜਿੱਡੀ ਤੁਹਾਡੀ ਸੜਕ ਹੈਗੀ ਆ, ਹੈਂ? ਥੱਕ ਜਾਈਦਾ। ਜੇ ਅੰਦਰੋਂ ਆਟੋ ਵਾਲੇ ਨੂੰ ਕਹੀਏ ਕਿ ਚੱਲ ਜਾ ਤੇ ਅਗਲਾ ਕਹਿੰਦਾ 50 ਰੁਪਏ ਲੈਣੇ ਆ, ਤੇ ਮੈਂ ਫਿਰ ਉੱਥੋਂ ਤੁਰ ਕੇ ਹੀ ਆ ਜਾਨੀ ਆ।
ਤੇ ਤੁਸੀਂ ਮੈਨੂੰ ਫੋਨ ਕਰ ਦਿੰਦੇ, ਮੈਂ ਲੈ ਕੇ ਆ ਜਾਣਾ ਸੀ ਐਕਟਿਵਾ ਜਾਂ ਗੱਡੀ।
ਅੱਛਾ ਛੱਡ, ਮੈਂ ਛੇਤੀ ਜਾਣਾ ਭੈਣਾ, ਦੇ ਆਪਣੀ ਮਾਤਾ ਨੂੰ।
ਆ ਜਾਓ ਮੰਮੀ।
ਆ ਗਈ ਪੁੱਤ, ਆ ਗਈ। ਆਏ ਹਾ, ਮੇਰੀ ਭੈਣ ਆ ਗਈ ਹੈ, ਸ਼ੁਕਰ ਹੈ ਕਿਤੇ। ਹੈਂ, ਤੇਲ ਚੋਵਾਂ? ਤੇਰਾ ਦਿਲ ਨਹੀਂ ਕਰਦਾ ਭੈਣਾਂ ਮਿਲਣ ਤੇ, ਹੈਂ?
ਨੀ ਭੈਣਾ, ਆਪਾਂ ਕੁੜਮਣੀਆਂ ਘੱਟ ਤੇ ਭੈਣਾਂ ਜ਼ਿਆਦਾ ਬਹਿ ਜਾ, ਬਹਿ ਜਾ।
ਵਾ।
ਹੋਰ ਸੁਣਾ।
ਨਹੀਂ, ਤੇਲ ਚੋਨੀ ਆ ਮੈਂ ਤੇਰਾ। ਹਾਂ, ਕਿਹੜਾ? ਤੂੰ ਆਂਦੀ ਨਹੀਂ ਹੈ ਬਿਲਕੁਲ, ਦੇਸੀ ਘਿਓ ਚੋਦਾ ਨਹੀਂ ਆ।
ਨੀ ਭੈਣਾ, ਉਹ ਚੀਜ਼ ਚੋਨੀ ਜਿਹੜੀ ਮੈਨੂੰ ਪਸੰਦ ਆ, ਹੈਂ?
ਹਾਂ।
ਦੱਸ, ਹੋਰ ਸੁਣਾ, ਕੀ ਹਾਲ ਚਾਲ ਹੈ?
ਠੀਕ ਹੈ, ਤੁਸੀਂ ਸੁਣਾਓ?
ਬਸ।
ਪਰਿਵਾਰ ਠੀਕ ਹੈ ਸਾਰਾ?
ਬਹੁਤ ਚੜ੍ਹਦੀ ਕਲਾ ਭੈਣ ਜੀ।
ਤੇ ਤੁਸੀਂ ਆਂਦੇ ਕਿਉਂ ਨਹੀਂ, ਗੱਲ ਕੀ ਹੈ? ਦਿਲ ਨਹੀਂ ਕਰਦਾ ਧੀ ਨੂੰ ਮਿਲਣ ਤੇ?
ਲੈ, ਧੀ ਨਾਲ ਫੋਨ ਤੇ ਬਥੇਰੀਆਂ ਗੱਲਾਂ ਹੋ ਜਾਂਦੀਆਂ।
ਭੈਣ ਨਹੀਂ ਮਿਲਦੀ?
ਭੈਣ ਜੀ, ਕੀ ਕਰੀਏ, ਆ ਨਿੱਕੇ ਨਿੱਕੇ ਚੀਣ ਮੀਣ ਪੋਤਰੇ ਪੋਤਰੀਆਂ ਤੇ ਛੱਡਦੇ ਨਹੀਂ ਹੈਗੇ। ਜਦੋਂ ਮੈਂ ਕਿਤੇ ਜਾਵਾਂ ਤੇ ਦੋਵਾਂ ਦੇ ਬੱਚੇ ਤਿਆਰ ਹੋ ਜਾਂਦੇ ਕਿ ਦਾਦੀ ਮੈਂ ਜਾਣਾ, ਦਾਦੀ ਮੈਂ ਜਾਣਾ। ਫਿਰ ਮੈਂ ਕਹਿੰਦੀ, ਭੈਣ ਜੀ, ਮੇਰੇ ਕੋਲ ਨਹੀਂ ਸਾਂਭੇ ਜਾਂਦੇ। ਫਿਰ ਨਾਲੇ ਆਂਦੇ ਵਕੀ ਬੱਸ ਦੇ ਵਿੱਚ ਇੰਨੀ ਜਾਨ ਖਾਂਦੇ ਜੇ ਨਾ, ਕੋਈ ਕਹਿੰਦਾ ਮੈਨੂੰ ਆਹ ਲੋਲੀਪੌਪ ਲੈ ਕੇ ਦੇ, ਕੋਈ ਕਹਿੰਦਾ ਮੈਂ ਪਾਪੜ ਲੈਣੇ। ਫਿਰ ਮਾਵਾਂ ਭੈਣ ਜੀ ਉਹਨਾਂ ਦੀਆਂ ਗੱਲਾਂ ਕਰਦੀਆਂ, ਮਾਵਾਂ ਕਹਿੰਦੀਆਂ, ਲੈ ਦਾਦੀ ਨਾਲ ਗਿਆ ਸੀ ਤੇ ਨਿਆਣੇ ਬਿਮਾਰ ਹੋ ਗਏ ਆ। ਨਾ ਭੈਣ ਜੀ ਮੈਂ ਨਾਲ ਲੈ ਕੇ ਆਵਾਂ ਤੇ ਨਾ ਮੇਰੇ ਸਿਰ ਤੇ ਨਾ ਲੱਗੇ।
ਤੇ ਤੁਸੀਂ ਵੀਰੇ ਨੂੰ ਕਹਿ ਦਿਆ ਕਰੋ, ਉਹ ਛੱਡ ਜਿਆ ਕਰਨਗੇ ਤੁਹਾਨੂੰ।
ਨਹੀਂ, ਵੀਰੇ ਤੇਰੇ ਨਾਲ ਮੈਂ ਕੀ ਆਵਾਂ? ਉਹ ਪਹਿਲਾਂ ਹੀ ਮੈਨੂੰ ਘਰੋਂ ਕਹੇਗਾ, ਆ ਮੰਮੀ ਮੇਰੀ ਗੱਲ ਸੁਣ ਲਾ, ਆ ਘਰੋਂ 9 ਵਜੇ ਤੁਰੇ ਆ ਨਾ ਤੇ 11 ਵਜੇ ਤੱਕ ਘਰ ਆਣਾ। ਤੇ ਮੈਂ ਕਿਤੇ ਭੈਣ ਜੀ ਬਹਿ ਕੇ ਧੀ ਨਾਲ ਦੋ ਚਾਰ ਗੱਲਾਂ ਕਰਨੀਆਂ ਹੁੰਦੀਆਂ।
ਕਿਉਂ ਨਹੀਂ?
ਮੈਂ ਫਿਰ ਆਪੇ ਹੀ ਸੋਚਦੀ ਆ, ਜਾਣਾ ਜਾਓ, ਨਹੀਂ ਜਾਣਾ ਨਾ ਜਾਓ, ਰੁਪਈਏ 50 ਲੱਗਣੇ ਟਿਕਟ ਦੇ, ਤੇ ਮੈਂ ਇੱਥੇ ਰਮਾਨ ਨਾਲ ਆ ਜਾਣਾ।
ਚੱਲ, ਇਹ ਤੇ ਬਹੁਤ ਵਧੀਆ ਕੀਤਾ।
ਅੱਛਾ ਭੈਣ ਜੀ, ਮੇਰੀ ਗੱਲ ਸੁਣੋ, ਆਹ ਇਹਦੀ ਸਹੇਲੀ ਹੈ ਨਾ ਪ੍ਰੀਤੀ, ਉਹਦਾ ਵਿਆਹ ਹੈਗਾ।
ਆਹੋ। ਅੱਛਾ।
ਹਾਂਜੀ, ਤੇ ਉਹਨਾਂ ਨੇ ਭੈਣ ਜੀ ਆਣਾ ਸੀ ਆਪ। ਫਿਰ ਤੁਹਾਨੂੰ ਪਤਾ ਵਿਆਹਾਂ ਸ਼ਾਦੀਆਂ ਦੇ ਵਿੱਚ ਆ 100 ਕੰਮ ਆ ਜਾਂਦੇ ਆ।
ਬੜੇ ਕੰਮ।
ਤੇ ਫਿਰ ਮੈਨੂੰ ਉਹਨਾਂ ਨੇ ਕਿਹਾ ਕਿ ਭੈਣ ਜੀ, ਤੁਸੀਂ ਕਿਰਨ ਦੇ ਸਹੁਰੇ ਜਾ ਕੇ ਨਾ ਉਹਨੂੰ ਡੱਬਾ ਦੇ ਆਓ।
ਠੀਕ।
ਆ ਲੈ ਪੁੱਤਰ, ਮੇਰੀ ਗੱਲ ਸੁਣ, ਸਾਰਿਆਂ ਨੇ ਭੈਣ ਜੀ ਆਣਾ ਜੇ।
ਠੀਕ।
ਉਹਨਾਂ ਦਾ ਸਾਰਿਆਂ ਦਾ ਭੈਣ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਨੂੰ ਬਹੁਤ ਬਹੁਤ ਵਧਾਈਆਂ। ਬਹੁਤ ਬਹੁਤ।
ਤੇ ਤੁਸੀਂ ਭੈਣ ਜੀ ਸਾਰਾ ਪਰਿਵਾਰ ਪਹੁੰਚਿਓ।
ਪਹੁੰਚਾਂਗੇ ਜ਼ਰੂਰ।
ਸਹੇਲੀ ਨਹੀਂ ਹੈਗੀ ਉਹਦੀ, ਭੈਣ ਹੀ ਆ।
ਭੈਣ ਹੀ ਹੈ।
ਭੈਣ ਹੀ ਆ।
ਤੁਹਾਨੂੰ ਦੱਸਿਆ ਸੀ ਨਾ?
ਹਾਂ, ਦੱਸਿਆ ਸੀ। ਤੇ ਹੁਣ ਨਾ ਤੁਸੀਂ ਦੋਨੋਂ ਬੈਠੋ ਮਾਵਾਂ ਧੀਆਂ, ਤੇ ਮੈਂ ਚਾਹ ਚੂਹ ਲੈ ਕੇ ਆਨੀ।
ਲੈ ਭੈਣਾ।
ਮੈਂ ਬਣਾ ਦਿੰਨੀ ਆ।
ਨਹੀਂ, ਕੋਈ ਨਹੀਂ, ਬੈਠੋ ਤੁਸੀਂ ਮਾਵਾਂ ਧੀਆਂ ਗੱਲਾਂ ਬਾਤਾਂ ਕਰੋ ਤੇ ਮੈਂ ਚਾਹ ਲੈ ਕੇ ਆਨੀ।
ਚੰਗੀ ਭੈਣ ਮੇਰੀ, ਦੱਸ।
ਮੈਂ ਲੈ ਕੇ ਆਨੀ ਚਾਹ।
ਹਾਂਜੀ, ਹਾਂਜੀ। ਵੇਖ ਲਾ ਨੀ, ਤੇਰੀ ਸੱਸ ਕਿੱਡੀ ਚੰਗੀ ਹੈਗੀ ਐ, ਆਪ ਉੱਠ ਕੇ ਲੱਗ ਪਈ ਕਿ ਮੈਂ ਚਾਹ ਪਾਣੀ ਬਣਾ ਕੇ ਲੈ ਕੇ ਆਵਾਂ।
ਤੇ ਹੋਰ ਤੁਹਾਨੂੰ ਪਤਾ ਨਹੀਂ ਹੈ ਮੇਰੀ ਕਿੰਨੀ ਹੈਲਪ ਕਰਾਂਦੇ ਆ। ਕਈ ਵੈਸੇ ਤੇ ਮੇਡਸ ਲੱਗੀਆਂ ਹੋਈਆਂ ਵਾ, ਰੋਟੀ ਪਾਣੀ ਕਰ ਲੈਂਦੇ ਆ, ਸਬਜ਼ੀ ਵਗੈਰਾ ਬਣਾ ਲੈਂਦੇ ਆ ਤੇ ਮੈਨੂੰ ਵੀ ਖਵਾਉਂਦੇ ਗਰਮ ਗਰਮ।
ਨਹੀਂ, ਜਿੱਥੇ ਤੇਰਾ ਪਹਿਲਾ ਰਿਸ਼ਤਾ ਨਹੀਂ ਸੀ ਕਰਨ ਡੇ, ਉਹ ਤਾਂ ਸਾਨੂੰ ਬਾਅਦ ਚੋਂ ਗਲੀ ਗਵਾਂਢ ਚੋਂ ਪਤਾ ਲੱਗਾ। ਉਹ ਕਹਿੰਦੇ ਸੱਸ ਤਾਂ ਉਂਤਰਾ ਵੱਢਣ ਵਾਲੀ ਹੈਗੀ ਆ। ਚੰਗੇ ਵਾਲੇ ਭੈਣਾ, ਬਚ ਗਏ ਆਪਾਂ, ਜਿੰਨੇ ਰਿਸ਼ਤਾ ਸਾਡਾ ਤੜਵਾਤਾ, ਕਹਿਤਾ ਕਿ ਸੱਸ ਬੜੀ ਚਲਾਕ ਹੈਗੀ ਆ। ਅੱਛਾ, ਮੇਰੀ ਗੱਲ ਸੁਣ, ਤੂੰ ਆਣਾ ਹੁਣ ਵਿਆਹ ਤੇ।
ਹਾਂਜੀ।
ਉਹ ਤੇਰੀ ਸਹੇਲੀ ਘੱਟ ਤੇ ਤੇਰੀ ਭੈਣ ਜ਼ਿਆਦਾ ਹੈ।
ਲੈ ਦੱਸ ਮੰਮੀ, ਇਹ ਕੋਈ ਕਹਿਣ ਵਾਲੀ ਗੱਲ ਆ? ਮੈਨੂੰ ਪਤਾ ਹੀ ਆ, ਆਪਾਂ ਬਚਪਨ ਤੋਂ ਤੇ ਇਕੱਠੀਆਂ ਖੇਡੀਆਂ ਵਾ।
ਹਾਂ, ਤੇ ਹੁਣ ਤੂੰ ਦੱਸ ਵੀ ਸਗਨ ਸੁਗਨ ਕੀ ਦੇਣਾ ਈ ਉਹਨੂੰ?
ਉਹ ਤੇ ਮੰਮੀ ਮੈਂ ਮੰਮੀ ਨੂੰ ਪੁੱਛ ਕੇ ਹੀ ਦਵਾਂਗੀ ਨਾ, ਮੈਂ ਆਪੇ ਕਿਵੇਂ ਸਗਨ ਦੇ ਦਾਂ?
ਪੁੱਤ, ਮੈਂ ਤੈਨੂੰ ਕਹਿ ਤੇ ਡਈ ਆ, ਕਿਹੜੀ ਮੰਮੀ ਦੀ ਗੱਲ ਕਰਨ ਡਈ ਆ?
ਹਾਏ ਹਾਏ ਮੰਮੀ, ਮੇਰੀ ਸੱਸ।
ਉਹ ਗਾਂਹ ਜਾ, ਉਹਨੂੰ ਕਾਹਦਾ ਪੁੱਛਣਾ ਈ? ਸਹੇਲੀ ਤੇਰੀ ਆ ਕਿ ਤੇਰੀ ਮੰਮੀ ਦੀ ਆ? ਗਵਾਂਢ ਉਹ ਸਾਡਾ ਹੈਗਾ।
ਹਾਏ ਹਾਏ, ਗਵਾਂਢ ਸਾਡਾ ਠੀਕ ਆ, ਮੈਂ ਗੱਲ ਮੰਨ ਲਈ ਆ, ਪਰ ਮੈਂ ਵਿਆਹੀ ਆ, ਸਹੁਰਿਆਂ ਵਾਲੀ ਹੈਗੀ ਆ, ਮੈਂ ਸਾਰਿਆਂ ਨੂੰ ਪੁੱਛ ਕੇ ਫੇਰ ਹੀ ਸਗਨ ਦਵਾਂਗੀ।
ਸ਼ਦੈਣੇ, ਜੇ ਸਹੁਰਿਆਂ ਵਾਲੀ ਆ ਤੇ ਉਹਨਾਂ ਨੇ ਗਵਾਂਢੀਆਂ ਕਰਕੇ ਤੈਨੂੰ ਵਿਆਹ ਸੱਦਿਆ? ਮੇਰੀ ਗੱਲ ਸੁਣ ਲਾ, ਧਿਆਨ ਨਾਲ, ਇੱਕ ਤਾਂ ਉਧਰ ਦਾ ਗਹਿਣਾ ਤੇ ਇੱਧਰ ਦਾ ਗਹਿਣਾ ਐ ਪੂਰਾ ਲੱਦ ਕੇ ਆਣਾ ਏ। ਤੂੰ ਕਿਹੜਾ ਵੀ ਆਣਾ ਬੱਸਾਂ ਬੁੱਸਾਂ 'ਚ, ਆਣਾ ਤੇ ਘਰ ਵਾਲੇ ਨਾਲ ਹੀ ਗੱਡੀ 'ਚ ਆ, ਠੀਕ ਹੈ ਨਾ? ਨਾਲੇ ਆਂਢ ਗੁਆਂਢ ਤੇਰੀਆਂ ਚਾਚੀਆਂ ਤਾਈਆਂ ਆਈਆਂ ਹੋਣੀਆਂ, ਉਹਨਾਂ ਨੂੰ ਪਤਾ ਲੱਗੇ ਕਿ ਵੇਖ ਕੁੜੀ ਕਿਤਨਾ ਪੀਲੋ ਪੀਲੀ ਹੋ ਕੇ ਆਈ ਆ। ਦੂਸਰੀ ਗੱਲ, ਗੱਡੀ ਨਾ ਆ ਛੋਟੀ ਨਾ ਲੈ ਕੇ ਆਇਓ, ਬੜੀ ਲੰਬੀ ਗੱਡੀ ਨੀ, ਕਿਹੜੀ ਕੀ ਲਈ ਤੁਸੀਂ ਗੱਡੀ?
ਸਕਾਰਪੀਓ।
ਆਹੋ, ਉਹਦੇ ਚ ਆਵੀਂ, ਹੈਂ, ਤੇ ਦੋ ਗੱਡੀਆਂ ਚ ਆਇਓ।
ਦੋ ਜਣਿਆਂ ਨੇ ਆਪਾਂ ਆਣਾ ਵਾ ਤੇ ਦੋ ਗੱਡੀਆਂ 'ਚ ਆਇਓ।
ਸੱਸ ਨੂੰ ਨੀ ਲੈ ਕੇ ਆਣਾ?
ਸੱਸ ਵੀ ਆਊਗੀ ਤੇ ਐਡੀ ਵੱਡੀ 7 ਸੀਟਰ ਗੱਡੀ ਆ, ਇਹ ਥੋੜਾ ਵਾ ਕਿ ਉਹ ਵੀ ਲਾ ਲਈਏ ਪਿੱਛੇ, ਥਾਰ ਵੀ ਲਾ ਲਈਏ ਤੇ ਉਹਦੇ ਪਿੱਛੇ ਤੁਸੀਂ ਕਹਿਣਾ ਕਰੋਲਾ ਵੀ ਲਾ ਲਓ।
ਨਹੀਂ ਨਹੀਂ, ਉਹ ਨਾ ਲਾ, ਥਾਰ ਲੈ ਕੇ ਆਵੀਂ, ਇੱਕ ਡਰਾਈਵਰ ਚਲਾ ਲੂਗਾ ਤੇ ਇੱਕ ਚ ਮੇਰੀ ਧੀ ਤੂੰ ਬਵੀਂ ਤੇ ਸਾੜੀ ਲਾ ਕੇ ਆਵੀਂ ਤੇ ਐ ਐਨਕਾਂ ਸ਼ੈਨਕਾਂ ਲਾ ਕੇ ਆਣੀਆਂ ਈ, ਠੀਕ ਹੈ? ਤੇ ਸਗਨ ਨਾ ਘੱਟੋ ਘੱਟ ਤੂੰ 11,000 ਰੁਪਈਆ ਦਵੀਂ।
11,000?
ਆਹੋ, ਕੋਈ ਗਿਫਟ ਸੋਹਣਾ ਜਿਹਾ ਦਵੀਂ। ਉਹਦੇ ਭਾਲੂ ਜਿਹੇ ਨੀ ਚੜ੍ਹਦੇ ਵੱਡੇ ਵੱਡੇ ਜਿਹੇ, ਵੱਡੇ ਵੱਡੇ ਭਾਲੂ, ਉਹ ਵੀ ਇੱਕ ਦਵੀਂ।
ਪਰ ਮੰਮੀ, ਮੇਰੀ ਗੱਲ ਸੁਣੋ, ਆ ਇੰਨਾ ਸ਼ੋਸ਼ਾ ਕਰਨ ਦੀ ਲੋੜ ਕੀ ਆ? ਮੰਨਿਆ ਕਿ ਆਪਾਂ ਬਚਪਨ 'ਚ ਰਹੇ ਸੀ, ਸਹੇਲੀ ਆ ਮੇਰੀ, ਉਹ ਮੇਰੀ ਭੈਣ ਥੋੜੀ ਆ ਕਿ ਮੈਂ ਉਹਦੇ ਵਿਆਹ 'ਚ ਇੰਨਾ ਕੁਛ ਕਰਕੇ ਜਾਵਾਂ।
ਫਟੇ ਮੂੰਹ ਨੀ ਤੇਰਾ, ਆ ਭੈਣ ਦੇ ਵਿਆਹ 'ਚ 11,000 ਦੇਣਾ ਈ? ਘੱਟੋ ਘੱਟ ਭੈਣ ਦੇ ਵਿਆਹ 'ਚ ਲੱਖ 2 ਲੱਖ ਲਾਏਂਗੀ। ਚੱਲ ਭੈਣ ਦੀ ਤੂੰ ਗੱਲ ਛੱਡ, ਜਦੋਂ ਹੋਊਗਾ ਵੇਖੀ ਜਾਊਗੀ। ਤੇਰਾ ਦਿਮਾਗ ਖਰਾਬ ਹੋਇਆ ਹੈ? ਕੰਨੀ ਅਖੇ ਕਿ ਨਹੀਂ, ਮੈਂ ਇਹਦੇ ਇੰਨਾ ਨਹੀਂ ਦੇਣਾ, ਫਿਰ ਟੋਰ ਵੀ ਤੇ ਤੇਰਾ ਹੋਊਗਾ ਨਾ।
ਪਰ ਮੈਂ ਉਹਨਾਂ ਨੂੰ ਟੋਰ ਵਿਖਾ ਕੇ ਕਿੱਥੇ ਜਾਣਾ? ਉਹਨਾਂ ਨੇ ਮੇਰੇ ਵਿਆਹ 'ਚ ਕੀ ਦਿੱਤਾ ਸੀਗਾ?
ਹੈ ਦੱਸ, ਵਿਖਾ ਕੇ ਕਿੱਥੇ ਜਾਣਾ? ਵਿਖਾ ਕੇ ਤੂੰ ਆਪਣੇ ਘਰ ਆਣਾ, ਹੋਰ ਕਿੱਥੇ ਜਾਣਾ ਈ? ਵੇਖੀਂ, ਪੂਰਾ ਮਹੱਲਾ ਸਾਡਾ ਵੇਖੂਗਾ ਕਿ ਵੀ ਕਿਰਨ ਐ ਕਿੱਡੀ ਸੋਹਣੀ ਬਣ ਕੇ ਆਈ। ਤੇਰੀ ਮਾਂ ਦੀ ਸਿਫਤ ਹੋਣੀ ਆ, ਤੇਰੀਆਂ ਚਾਚੀਆਂ ਤਾਈਆਂ ਵੇਖ ਵੇਖ ਕੇ ਸੜਨਗੀਆਂ ਨਾਲੇ। ਹੈ, ਉਹ ਕੰਨੀਆਂ ਜੋ ਸੀ ਕਿ ਤੁਸੀਂ ਇੱਧਰੋਂ ਰਿਸ਼ਤਾ ਤੋੜ ਕੇ ਗਲਤ ਕੀਤਾ ਜੇ। ਇੱਧਰ ਵੇਖਿਓ ਤੁਸੀਂ, ਇੱਧਰ ਵੇਖਿਓ ਕਿਰਨ ਦਾ ਕੀ ਹਾਲ ਕਰਨਾ। ਪਤਾ ਤੇ ਲੱਗੂਗਾ ਨਾ ਉਹਨਾਂ ਨੂੰ।
ਪਰ ਉਹਨਾਂ ਨੂੰ ਆਲਰੇਡੀ ਪਤਾ ਹੋਣਾ ਕਿ ਮੈਂ ਚੰਗੀ ਭਲੀ ਰਹਿਣੀ ਆ, ਸੁਖੀ ਖੁਸ਼ੀ ਰਹਿਣੀ ਆ। ਉਹਨਾਂ ਨੂੰ ਹੁਣ ਮੈਂ ਸ਼ੋਅ ਕਰਾਂ ਸਾਰਾ ਕੁਝ ਜਾ ਕੇ?
ਕਿਰਨ, ਤੈਨੂੰ ਮੈਂ ਜੋ ਕਹਿ ਤਾ ਨਾ, 11,000 ਰੁਪਈਆ ਦੇਣਾ ਈ, ਨਾਲ ਪੂਰਾ ਗਹਿਣਾ ਪਾ ਕੇ ਆਣਾ ਈ, ਤੇ ਇਹ ਦੋ ਗੱਡੀਆਂ ਚ ਆਣਾ ਈ, ਤੈਨੂੰ ਮੈਂ ਦੱਸਾਂ। ਨਾਲੇ ਉਹਨੂੰ ਕਹਿ ਦੀਂ ਗੋਲਡੀ ਨੂੰ ਕਿ 10-10 ਦੀਆਂ ਥੱਦੀਆਂ ਜੇਬ ਚ ਪਾ ਕੇ ਲੈ ਕੇ ਆਵੇ, ਉਥੇ ਨੋਟ ਨਾਟ ਵਾਰੇ, ਟੋਰ ਹੋਏਗੀ ਸਾਡੀ, ਤੇਰੀ ਮਾਂ ਦੀ ਟੋਰ ਹੋਏਗੀ, ਮੇਰੀ ਤੇ ਟੋਰ ਹੋਣੀ, ਨਾਲ ਤੇਰੇ ਭਰਾਵਾਂ ਦੀ ਟੋਰ ਹੋਗੀ, ਨਾਲ ਤੇਰੀ ਟੋਰ ਹੋਊਗੀ ਸ਼ਦੈਣੇ।
ਮੰਮੀ, ਆਪਾਂ ਨੋਟ ਕਿਉਂ ਵਾਰਨੇ? ਆਪਾਂ ਕਿਉਂ ਥੱਦੀਆਂ ਸੁੱਟੀ ਜਾਈਏ ਉਹਨਾਂ ਦੇ ਵਿਆਹ ਦੇ ਉੱਤੇ?
ਹੈ ਦੱਸ, ਉਹਦੇ ਭਰਾ ਦੇ ਵਿਆਹ ਨੇ ਜਦੋਂ ਜਾਗੋ ਸੀ, ਵਾਰੇ ਨਹੀਂ ਸੀ? ਪੂਰੇ 50 ਰੁਪਈਏ ਵਾਰੇ ਸੀ।
ਬਹੁਤ ਜ਼ਿਆਦਾ। ਉਹਨੇ 50 ਰੁਪਏ ਵਾਰੇ ਸੀ ਨਾ, ਤੇ ਆਪਾਂ ਵੀ 50 ਦੇ 50 ਰੁਪਏ ਲੈ ਜਾਵਾਂਗੇ ਤੇ ਵਾਰ ਦਾਂਗੇ 50 ਰੁਪਏ ਫਿਰ।
ਤੇਰਾ ਦਿਮਾਗ ਖਰਾਬ ਹੋਇਆ? ਬਹੁਤੀਆਂ ਗੱਲਾਂ ਮਾਰਨੀ ਮੇਰੇ ਅੱਗੇ ਨਾ, ਬਹੁਤੀ ਜ਼ਬਾਨ ਚਲਾਉਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਤਾ ਈ।
ਐਵੇਂ ਫਾਲਤੂ ਬੋਲੀ ਜਾਨੀ। ਜੋ ਮੈਂ ਤੈਨੂੰ ਕਹਿਤਾ ਨਾ, ਉਸ ਤਰ੍ਹਾਂ ਕਰੀਂ। ਹੋ ਸਕਿਆ ਤੇ ਇੱਕ ਸੂਟ ਵਧੀਆ ਲੈ ਕੇ ਆਵੀਂ।
ਹੁਣ ਸੂਟ ਕੀ ਕਰਨਾ ਵਾ?
ਲੈ, 11,000 ਰੁਪਏ ਦੇ ਨਾਲ ਦੇਣਾ, ਨਾਲ ਕਲੀਰੇ ਲੈ ਕੇ ਆਵੀਂ। ਤੇ ਨਾਲੇ ਮੈਂ ਉਹਨਾਂ ਨੂੰ ਕਹਿ ਕੇ ਆਈ ਹੋਈ ਹਾਂ ਪਹਿਲਾਂ ਹੀ ਕਿ ਕਲੀਰੇ ਤੁਸੀਂ ਆਪ ਨਾ ਲਿਓ, ਵਧੀਆ ਤੋਂ ਵਧੀਆ ਕਲੀਰੇ ਮੇਰੀ ਧੀ ਲੈ ਕੇ ਆਊਗੀ।
ਉਹ ਮੰਮੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ? ਕਲੀਰੇ, ਮੈਂ ਕੋਈ ਉਹਦੀ ਬੜੀ ਰਿਸ਼ਤੇਦਾਰ ਆ ਪੱਕੀ ਕਿ ਮੈਂ ਉਹਨੂੰ ਕਲੀਰੇ, ਕਲੀਰੇ ਅੱਜ ਕੱਲ੍ਹ 7-8 ਹਜ਼ਾਰ ਤੋਂ ਘੱਟ ਨਹੀਂ ਪਾਂਦੇ। 11,000 ਨੂੰ ਮੈਂ ਸਗਨ ਪਾਵਾਂ, ਇੱਕ ਸੂਟ ਦਵਾਂ ਤੇ 7-8 ਹਜ਼ਾਰ ਦੇ ਕਲੀਰੇ ਦਵਾਂ, ਮੈਂ ਪਾਗਲ ਆ?
ਹੈ ਦੱਸ, ਤੇ ਤੂੰ ਸਹੀ ਵੀ ਕਿਹੜੀ ਲੱਗਣ ਡਈ ਆ? ਇਹ ਚੀਜ਼ਾਂ ਤੈਨੂੰ ਕਰਨੀਆਂ। ਮੇਰੀ ਗੱਲ ਸੁਣ ਲੈ ਕਿਰਨ, ਜੋ ਮੈਂ ਤੈਨੂੰ ਕਹਿਤਾ ਨਾ, ਉਸ ਤਰ੍ਹਾਂ ਹੀ ਕਰਨਾ ਈ।
ਪਰ ਮੰਮੀ।
ਪਰ ਪੁਰ ਕੁਝ ਨਹੀਂ, ਤੇਰੇ ਮੈਂ ਪਰ ਇੱਥੇ ਹੀ ਕੱਟ ਦੇਣੇ, ਤੈਨੂੰ ਮੈਂ ਦੱਸਾਂ। ਇਹ ਚੀਜ਼ਾਂ ਮੈਂ ਕਹਿਤਾ, ਲੈ ਕੇ ਆਣੀਆਂ ਤੇ ਆਣੀਆਂ, ਜਿਸ ਤਰ੍ਹਾਂ ਮਰਜ਼ੀ ਕਹਿ ਕੇ ਲੈ ਕੇ ਆ, ਭਾਵੇਂ ਸੱਸ ਨੂੰ ਕਹਿ ਤੇ ਭਾਵੇਂ ਘਰ ਵਾਲੇ ਨੂੰ ਕਹਿ।
ਆ ਜਾਓ ਮੰਮੀ। ਮੰਮੀ, ਮੇਰੀ ਗੱਲ ਸੁਣੋ। ਕੀ ਕਹਿੰਦੇ, ਤੁਸੀਂ ਕੁਛ ਖਾਣਾ ਪੀਣਾ ਤੇ ਨਹੀਂ ਆ? ਮੈਂ ਫਿਰ ਥੋੜਾ ਜਿਹਾ ਰੈਸਟ ਕਰ ਲਵਾਂ।
ਪੁੱਤ, ਆਰਾਮ ਬਾਅਦ ਚ ਕਰ ਲਈਂ, ਪਹਿਲਾਂ 2 ਮਿੰਟ ਮੇਰੇ ਕੋਲ ਬੈਠ।
ਹਾਂਜੀ, ਦੱਸੋ ਮੰਮੀ।
ਪੁੱਤ ਵੇਖ, ਤੂੰ ਮੇਰੀ ਧੀ ਹੈਗੀ ਐ, ਮੇਰਾ ਫਰਜ਼ ਬਣਦਾ ਤੈਨੂੰ ਹਰ ਚੰਗੀ ਮਾੜੀ ਗੱਲ ਦਾ ਸਮਝਾਣਾ। ਮੇਰੀਆਂ ਧੀਆਂ ਤੇ ਆਪਣੇ ਘਰ ਆ, ਹਰ ਵੇਲੇ ਤੂੰ ਹੀ ਆ ਨਾ ਮੇਰੇ ਕੋਲ।
ਹਾਂਜੀ ਮੰਮੀ।
ਤੇ ਮੈਂ ਤੈਨੂੰ ਸਮਝਾਣਾ ਮੇਰਾ ਫਰਜ਼ ਬਣਦਾ। ਮੇਰੀ ਗੱਲ ਸੁਣ, ਤੇਰੇ ਮੰਮੀ ਇਨਵਾਈਟ ਕਰ ਗਏ ਸਾਨੂੰ, ਕਦੋਂ ਦਾ ਵਿਆਹ ਵਾ?
ਵਿਆਹ ਮੰਮੀ, ਹਾਂ, ਪਰਸੋਂ ਦਾ ਵਿਆਹ ਹੈਗਾ।
ਅੱਛਾ, ਪਰ ਬੇਟਾ, ਮੈਂ ਤੈਨੂੰ ਇੱਕ ਗੱਲ ਦੱਸਣੀ ਸੀ, ਮਾਵਾਂ ਦੀ ਇੰਨੀ ਦਖਲਅੰਦਾਜ਼ੀ ਧੀਆਂ ਦੇ ਘਰ 'ਚ ਚੰਗੀ ਨਹੀਂ ਹੁੰਦੀ। ਇਹ ਮਾੜੀ ਗੱਲ ਹੈ, ਇਹ ਧੀਆਂ ਲਈ ਵੀ ਤੇ ਮਾਵਾਂ ਲਈ ਵੀ। ਮੇਰਾ ਫਰਜ਼ ਹੈ ਤੁਹਾਨੂੰ ਦੱਸਣੀ ਹੈ ਗੱਲ। ਤੇ ਸਾਡੀ ਮਰਜ਼ੀ ਹੈ, ਅਸੀਂ ਜੋ ਮਰਜ਼ੀ ਸਗਨ ਪਾਈਏ ਨਾ ਪਾਈਏ, ਇਹ ਸਾਡਾ ਫੈਸਲਾ ਹੋਣਾ ਚਾਹੀਦਾ, ਇਹ ਉਹਨਾਂ ਦਾ ਨਹੀਂ ਹੋਣਾ ਚਾਹੀਦਾ। ਬਾਕੀ ਵੇਖ ਪੁੱਤ, ਮੇਰੀ ਗੱਲ ਦਾ ਬੁਰਾ ਨਾ ਮਨਾਈਂ।
ਕੀ ਮਤਲਬ ਮੰਮੀ ਤੁਹਾਡਾ? ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਸਾਫ਼-ਸਾਫ਼ ਦੱਸੋ।
ਤੇਰੀ ਮੰਮੀ ਦੀਆਂ ਮੈਂ ਸਾਰੀਆਂ ਗੱਲਾਂ ਸੁਣ ਲਈਆਂ ਸੀ ਵੀ ਇਹ ਪਾ ਕੇ ਆਵੀਂ, ਇਹ ਸਗਨ ਦਵੀਂ ਉੱਥੇ, 11,000 ਸਗਨ ਦਵੀਂ, ਸੂਟ ਦਵੀਂ, ਕਲੀਰੇ ਦੇ, ਮੈਂ ਸਾਰੀਆਂ ਗੱਲਾਂ ਸੁਣੀਆਂ। ਪਰ ਪੁੱਤ, ਇਹ ਉਹਨਾਂ ਦੀ ਦਖਲਅੰਦਾਜ਼ੀ ਠੀਕ ਨਹੀਂ ਸਾਡੇ ਘਰ 'ਚ। ਇਹ ਸਾਡੇ ਤੇਰੇ ਮੇਰੇ ਰਿਸ਼ਤੇ 'ਚ ਵੀ ਫਰਕ ਆਇਆ ਨਾ ਤੇ ਗੋਲਡੀ ਦੇ ਰਿਸ਼ਤੇ 'ਚ ਵੀ ਤੇਰੇ ਨਾਲ ਫਰਕ ਪੈਣਾ। ਗੋਲਡੀ ਨਹੀਂ ਮੰਨੇਗਾ ਇੰਨਾ ਰੁਪਈਆ ਦੇਣਾ, ਹੈ ਤੇ ਤੇਰੀ ਪੁੱਤ ਸਹੇਲੀ ਹੋਆ ਨਾ।
ਤੇ ਗੋਲਡੀ ਨਹੀਂ ਮੰਨਿਆ, ਫਿਰ ਨਾਰਾਜ਼ਗੀ ਤੁਹਾਡੀ ਆਪਸ 'ਚ ਹੋਏਗੀ। ਇਹ ਤੇ ਸਾਡਾ ਫੈਸਲਾ ਹੋਣਾ ਚਾਹੀਦਾ ਨਾ, ਤੂੰ ਸਮਝਨੀ ਆ ਨਾ ਗੱਲ। ਇਹ ਫੈਸਲਾ ਸਾਡੇ ਘਰ ਦਾ ਹੋਣਾ ਚਾਹੀਦਾ, ਅਸੀਂ ਕੀ ਦੇਣਾ। ਪੁੱਤ ਵੇਖ, ਰੱਬ ਦਾ ਦਿੱਤਾ ਬਹੁਤ ਕੁਛ ਹੈ, ਮੈਂ ਦੇ ਦਿਆਂਗੀ 11,000 ਰੁਪਇਆ, ਪਰ ਇੱਕ ਗੱਲ ਦੇਖ, ਮੈਂ ਆਪਣੇ ਰਿਸ਼ਤੇਦਾਰਾਂ 'ਚ, ਭੈਣ ਭਰਾਵਾਂ ਇਹੀ ਕਹਾਂਗੀ ਨਾ ਕਿ ਆਪਣੀ ਮਾਂ ਦੇ ਮਗਰ ਲੱਗੀ ਹੈ, ਸੱਸ ਦੇ ਮਗਰ ਨਹੀਂ ਲੱਗੀ। ਤੇਰਾ ਮੇਰਾ ਰਿਸ਼ਤਾ ਪੁੱਤਰ 5-6 ਮਹੀਨਿਆਂ ਤੋਂ ਬਹੁਤ ਵਧੀਆ ਹੈ। ਜਦੋਂ ਤੂੰ ਇਸ ਘਰ 'ਚ ਆਈ ਹੈ, ਪੂਰੀ ਮੇਰੀ ਇੱਜ਼ਤ ਕਰਦੀ ਹੈ, ਪੂਰੀ ਮੇਰੀ ਸੇਵਾ ਕਰਦੀ ਹੈ, ਪਰ ਸਾਡਾ ਰਿਸ਼ਤਾ ਖਰਾਬ ਹੋ ਜਾਏਗਾ। ਤੂੰ ਇਸ ਲਈ ਆਪਣੀ ਮਾਂ ਨੂੰ ਸਮਝਾ ਕਿ ਮੇਰੇ ਘਰ 'ਚ ਬਹੁਤ ਦਖਲ ਅੰਦਾਜ਼ੀ ਨਾ ਕਰੋ। ਤੁਹਾਡਾ ਫਰਜ਼ ਹੀ ਸਾਨੂੰ ਸੱਦਣਾ, ਤੇ ਠੀਕ ਹੈ, ਅਸੀਂ ਆ ਜਾਵਾਂਗੇ, ਗੱਲ ਕਰ, ਅਸੀਂ ਜੋ ਸਗਨ ਪਾਣਾ ਆਪਣੀ ਮਰਜ਼ੀ ਨਾਲ ਤੇ। ਪੁੱਤ, ਹੋ ਸਕਦਾ ਮੈਂ 11,000 ਦੀ ਜਗ੍ਹਾ 21,000 ਪਾਣਾ ਹੋਵੇ ਆਪਣੀ ਧੀ ਦੀ ਇੱਜ਼ਤ ਕਰਕੇ, ਪਰ ਤੇਰੀ ਮਾਂ ਨੇ ਨਾ 11,000 ਕਹਿ ਕੇ ਨਾ ਸਾਡੀਆਂ ਨਜ਼ਰਾਂ ਦੇ ਵਿੱਚੋਂ ਆਪਣੇ ਆਪ ਨੂੰ ਗਿਰਾ ਲਿਆ। ਪੁੱਤ, ਕੱਲ ਨੂੰ ਤੂੰ ਕਿਸੇ ਚੀਜ਼ ਲਈ ਜਿੱਦ ਕਰੇ, ਮੈਂ ਇਹ ਕਰਨਾ, ਉਹ ਕਰਨਾ, ਜਾਂ ਮੈਂ ਕੋਈ ਚੀਜ਼ ਲੈਣੀ ਹੈ, ਮੈਂ ਤੇ ਪੁੱਤ ਇਹੀ ਕਹਾਂਗੀ ਕਿ ਤੇਰੀ ਮਾਂ ਤੈਨੂੰ ਸਿਖਾ ਗਈ ਹੋਏਗੀ। ਇਸ ਲਈ ਸਾਡੇ ਰਿਸ਼ਤਿਆਂ 'ਚ ਫਿੱਕ ਪੈਣ ਦੀ ਬਜਾਏ ਤੂੰ ਆਪਣੀ ਮਾਂ ਨੂੰ ਪੁੱਤ ਪਹਿਲਾਂ ਹੀ ਸਮਝਾ ਦੇ ਕਿ ਸਾਡੇ ਰਿਸ਼ਤਿਆਂ 'ਚ ਫਿੱਕ ਨਾ ਹੋਏ। ਪੁੱਤ, ਮੈਂ ਤੈਨੂੰ ਧੀ ਮੰਨਣੀ ਆ, ਮੈਂ ਤੈਨੂੰ ਕਦੀ ਨਹੀਂ ਸਮਝਿਆ, ਇਸ ਲਈ ਮੈਂ ਤੈਨੂੰ ਪਿਆਰ ਨਾਲ ਸਮਝਾਨੀ ਪਈ ਹਾਂ ਕਿ ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਸਾਡੇ ਘਰ 'ਚ ਦਖਲ ਅੰਦਾਜ਼ੀ ਕਰਨ ਦਾ। ਵੈਸੇ ਮੇਰੀ ਧੀ ਬੜੀ ਸਮਝਦਾਰ ਹੈ, ਮੈਨੂੰ ਪਤਾ ਹੈ, ਇਹ ਸਮਝ ਗਈ ਹੈ ਸਾਰੀ ਗੱਲ।
ਮੰਮੀ, ਤੁਸੀਂ ਇਸ ਗੱਲ ਦੀ ਬਿਲਕੁਲ ਟੈਨਸ਼ਨ ਨਾ ਲਓ। ਮੈਨੂੰ ਵੀ ਪਤਾ ਵਾ ਕੀ ਸਹੀ ਆ ਤੇ ਕੀ ਗਲਤ। ਮੈਂ ਐਡੀ ਵੀ ਬੇਵਕੂਫ ਨਹੀਂ ਕਿ ਆਪਣਾ ਘਰ ਲੁਟਾਉਣ ਤੇ ਤੁਰ ਪਵਾਂ। ਨਾਲੇ ਮੇਰੀ ਗੱਲ ਸੁਣੋ, ਧੰਨਵਾਦ ਤੁਹਾਡਾ ਕਿ ਤੁਸੀਂ ਸੱਚੀ ਮੈਨੂੰ ਆਪਣੀ ਧੀ ਸਮਝਦੇ ਜੇ, ਇੱਕ ਸੱਸ ਬਣ ਕੇ ਨਹੀਂ, ਇੱਕ ਮਾਂ ਬਣ ਕੇ ਸਮਝਾਉਂਦੇ ਜੇ। ਤੁਸੀਂ ਚਾਹੁੰਦੇ ਤੇ ਆ ਸਾਰੀਆਂ ਗੱਲਾਂ ਨਾ, ਜਿਵੇਂ ਸੱਸਾਂ ਕਰਦੀਆਂ ਵਾ, ਸਾਰਿਆਂ ਨੂੰ ਬੁਲਾ ਕੇ ਵਿੱਚ ਮੈਨੂੰ ਬਿਠਾ ਕੇ ਤੇ ਫੇਰ ਤੁਸੀਂ ਕਹਿਣੀਆਂ ਸੀ, ਇਹਦੀ ਮਾਂ ਇਸ ਤਰ੍ਹਾਂ ਕਹਿ ਕੇ ਗਈ ਸੀ, ਇਹਦੀ ਮਾਂ ਇਸ ਤਰ੍ਹਾਂ ਕਹਿ ਕੇ ਗਈ ਸੀ, ਰਿਸ਼ਤੇਦਾਰਾਂ ਨੂੰ ਚੁਗਲੀਆਂ ਲਾਣੀਆਂ ਸੀ, ਆਪਣੇ ਮੁੰਡੇ ਨੂੰ ਮੇਰੇ ਖਿਲਾਫ ਭੜਕਾ ਦੇਣਾ ਸੀਗਾ। ਪਰ ਨਹੀਂ ਮੰਮੀ, ਜਿਵੇਂ ਸਾਰੇ ਕਹਿੰਦੇ ਆ ਨਾ ਕਿ ਕਿਰਨ ਦੀ ਸੱਸ ਵਰਗੀ ਕੋਈ ਸੱਸ ਨਹੀਂ ਆ, ਗੱਲ ਬਿਲਕੁਲ ਸਹੀ ਆ।
ਸ਼ੁਦੈਣੇ, ਮੈਂ ਐਵੇਂ ਨਹੀਂ ਤੈਨੂੰ ਧੀ ਕਹਿੰਦੀ, ਮੈਂ ਦਿਲੋਂ ਆਪਣੀ ਧੀ ਮੰਨਨੀ ਆ ਤੈਨੂੰ, ਤੂੰ ਹੈ ਹੀ ਮੇਰੀ ਧੀ ਹੈ।
ਮੰਮੀ, ਨਾਲੇ ਮੇਰੀ ਗੱਲ ਸੁਣੋ, ਮੈਂ ਆਪਣੇ ਸੋਹਰੇ ਘਰ ਦੇ ਵਿੱਚ ਆਪਣੀ ਮਾਂ ਦੀ ਚੌਧਰ ਨਹੀਂ ਚੱਲਣ ਦੇਣੀ। ਜਿੱਥੇ ਮੈਨੂੰ ਲੱਗੇਗਾ ਨਾ ਮੇਰੀ ਮੰਮੀ ਸਹੀ ਆ, ਮੈਂ ਉਹਨਾਂ ਦਾ ਸਾਥ ਦੇਵਾਂਗੀ, ਪਰ ਜਿੱਥੇ ਮੈਨੂੰ ਲੱਗੇਗਾ ਕਿ ਉਹ ਗਲਤ ਆ ਤੇ ਮੈਨੂੰ ਗਲਤ ਹੀ ਸ਼ਿਕਸ਼ਾ ਦੇਂਦੇ ਆ, ਤੇ ਮੈਂ ਉਹਨਾਂ ਦਾ ਸਾਥ ਬਿਲਕੁਲ ਨਹੀਂ ਦੇਵਾਂਗੀ। ਇਸ ਗੱਲ ਤੋਂ ਤੁਸੀਂ ਬਿਲਕੁਲ ਹੀ ਬੇਪਰਵਾਹ ਰਹੋ ਕਿ ਮੈਂ ਉਹਨਾਂ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਕਰਾਂਗੀ। ਤੇ ਚਲੋ ਜੀ, ਬਾਕੀ ਆਪਾਂ ਇਹਨਾਂ ਨੂੰ ਵੀ ਦੱਸ ਦਿੰਨੇ ਆਂ।
ਸ਼ੁਕਰ ਹੈ ਮੇਰੀ ਧੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਜਿਹੜੀ ਛੋਟੀ ਜਿਹੀ ਸਟੋਰੀ ਬਣਾਈ ਗਈ ਆ, ਉਹਦਾ ਮੈਸੇਜ ਇਹ ਹੈਗਾ ਵਾ ਕਿ ਇੱਕ ਮਾਂ ਕਿਤਨਾ ਆਪਣੀ ਧੀ ਨੂੰ ਇੰਨਾ ਕੁਝ ਸਿਖਾ ਕੇ ਜਾਂਦੀ ਆ ਕਿ ਤੇਰੀ ਸਹੇਲੀ ਦਾ ਵਿਆਹ, ਤੂੰ ਆਹ ਕਰਨਾ, ਤੂੰ ਉਹ ਕਰਨਾ ਵਾ, ਛੱਡ ਪਰਾਂ ਆਪਣੀ ਸੱਸ ਨੂੰ, ਛੱਡ ਪਰਾਂ ਆਪਣੇ, ਕੀ ਕਹਿੰਦੇ ਆ, ਘਰ ਵਾਲੇ ਨੂੰ, ਬਸ ਤੇਰੀ ਟੋਰ ਉੱਥੇ ਹੋਣੀ ਚਾਹੀਦੀ ਆ ਤਾਂ ਕਿ ਮੇਰੀ ਵੀ ਉੱਥੇ ਟੋਰ ਬਣ ਜਾਵੇ। ਪਰ ਇੱਥੇ ਇਹਦੇ ਵਿੱਚ ਇੱਕ ਸੱਸ ਨੇ ਬੜੀ ਸਮਝਦਾਰੀ ਦੇ ਨਾਲ ਕੰਮ ਲਿਆ ਵਾ ਕਿ ਉਹਨੇ ਆਪਣੀ ਨੂੰਹ ਨੂੰ ਕੱਲਿਆਂ ਬਹਿ ਕੇ, ਜਿਵੇਂ ਮਾਵਾਂ ਸਮਝਾਉਂਦੀਆਂ ਵਾ ਨਾ ਕਿ ਸਾਰਿਆਂ ਦੇ ਵਿੱਚ ਨੂੰਹ ਦੀ ਬੇਇੱਜ਼ਤੀ ਨਹੀਂ ਕਰਨੀ, ਕਿ ਕੱਲਿਆਂ ਬਹਿ ਕੇ ਸਾਰਾ ਕੁਝ ਸਮਝਾਣਾ ਆਪਣੀ ਨੂੰਹ ਨੂੰ ਕਿ ਪੁੱਤ, ਤੇਰੀ ਮਾਂ ਨੇ ਇੱਥੇ ਗਲਤ ਕੀਤਾ ਵਾ, ਨਹੀਂ ਤੇ ਇਹ ਚਾਹੁੰਦੇ ਤੇ ਬੜਾ ਬਖੇੜਾ ਖੜਾ ਕਰ ਸਕਦੇ ਸੀਗੇ ਕਿ ਤੇਰੀ ਮਾਂ ਦੀ ਹਿੰਮਤ ਕਿਤਨਾ ਪਈ ਸਾਡੇ ਘਰ ਆ ਕੇ ਸਾਰਾ ਕੁਝ ਕਰਨ ਦੀ। ਤੇ ਇਸ ਕਰਕੇ ਜਿਹੜੀਆਂ ਮਾਵਾਂ ਇਸ ਤਰ੍ਹਾਂ ਕਰਦੀਆਂ ਵਾ ਨਾ ਕਿ ਚੰਗਾ ਭਲਾ ਕੁੜੀ ਦਾ ਘਰ-ਬਾਰ ਚੱਲਦਾ ਹੁੰਦਾ ਵਾ, ਸਾਰਾ ਕੁਝ ਬੜਾ ਵਧੀਆ ਸਮੂਥ ਚੱਲਣ ਡਿਆ ਹੁੰਦਾ ਵਾ, ਤੇ ਐਵੇਂ ਜਾਣ ਕੇ ਟੰਗ ਅੜਾਈ ਜਾਣੀ ਆਪਣੀ ਕੁੜੀ ਦੇ, ਕੀ ਕਹਿੰਦੇ ਆ, ਸੁਖੀ ਜੀਵਨ ਦੇ ਵਿੱਚ, ਤੇ ਇਸ ਤਰ੍ਹਾਂ ਨਾ ਕਰਿਆ ਕਰੋ। ਕਈ ਕੁੜੀਆਂ, ਹਾਂ, ਸਾਰੀਆਂ ਨਹੀਂ, ਕੁਝ ਮਾਵਾਂ, ਤੇ ਕਈ ਕੁੜੀਆਂ ਆਪਣੀਆਂ ਮਾਵਾਂ ਦੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਕਰ ਵੀ ਲੈਂਦੀਆਂ ਵਾ। ਤੇ ਉਹਨਾਂ ਕੁੜੀਆਂ ਨੂੰ ਵੀ, ਕੁਝ ਕੁ ਕੁੜੀਆਂ ਨੂੰ ਵੀ ਇਹ ਕਹਿਣਾ ਚਾਹਵਾਂਗੇ ਕਿ ਬਿਲਕੁਲ ਇਸ ਤਰ੍ਹਾਂ ਨਾ ਕਰਿਆ ਕਰੋ। ਜੇ ਤੁਹਾਡੇ ਸਹੁਰਾ ਪਰਿਵਾਰ ਚੰਗਾ ਵਾ ਨਾ, ਫਿਰ ਤੁਸੀਂ ਉਹਨਾਂ ਦੀ ਸਪੋਰਟ ਕਰੋ। ਇਹ ਨਹੀਂ ਹੈ ਕਿ ਤੁਹਾਡੀ ਮਾਂ ਨੇ ਜੇ ਕੁਝ ਤੁਹਾਨੂੰ ਗਲਤ ਵੀ ਕਹਿ ਤਾ ਤੇ ਤੁਹਾਨੂੰ ਮੰਨਣਾ ਹੀ ਪੈਣਾ, ਕਿਉਂਕਿ ਤੁਹਾਡੀ ਮਾਂ ਵਾ ਤੇ ਉਹਨੇ ਸਾਰਾ ਕੁਝ ਜੋ ਕਹਿ ਤਾ ਉਹ ਸਹੀ ਕਹਿ ਦਿੱਤਾ।
ਦੇਖੋ, ਇਹਦੇ ਚ ਸੱਸ ਦੀ ਮੇਰੇ ਹਿਸਾਬ ਨਾਲ ਪਰਮਿਸ਼ਨ ਲੈਣੀ ਚਾਹੀਦੀ ਹੈ।
ਸੱਸ ਹੁਣ ਜਿਵੇਂ ਉਹਨੇ ਨਾਰਮਲੀ ਸਾਰੇ ਘਰਾਂ 'ਚ ਹੁੰਦਾ ਵਾ ਕਿ ਜਿਹੜੀ ਵੀ ਗੱਲ ਹੋਵੇ ਸਾਰੇ ਇਕੱਠਾ ਕਰਕੇ ਤੇ ਫੇਰ ਹੀ ਸਾਰਾ ਕੁਝ ਡਿਸੀਜਨ ਲੈਣਾ। ਇਹ ਥੋੜਾ ਵਾ ਕਿ ਹਾਂ ਬਈ ਉਹਨੇ 11,000 ਕਹਿ ਤਾ, ਉਹਨੇ ਕਲੀਰੇ ਵੀ ਕਹਿ ਦਿੱਤੇ ਤੇ ਜਾ ਕੇ ਮੈਂ ਫੜਾਕ ਜਾ ਕੇ ਲੈ ਆਵਾਂ। ਤੇ ਇਸ ਤਰ੍ਹਾਂ ਮਾਂ ਨੂੰ ਵੀ ਚਾਹੀਦਾ ਵਾ ਤੇ ਧੀ ਨੂੰ ਵੀ ਚਾਹੀਦਾ ਵਾ। ਤੇ ਜਿਹੜੀ ਧੀ ਦੀ ਸੱਸ ਹੈਗੀ ਆ, ਸਭ ਤੋਂ ਵਧੀਆ ਰੋਲ ਉਹਨੇ ਪਲੇ ਕੀਤਾ ਵਾ ਕਿ ਉਹਨੇ ਸਾਰਾ ਕੁਝ ਜੋੜ ਕੇ ਰੱਖਿਆ ਵਾ, ਨਾ ਕਿ ਉਹਨੇ ਆਪਣੀ, ਕੀ ਕਹਿੰਦੇ, ਨੂੰਹ ਦੀ ਜਾ ਜਾ ਕੇ ਭੰਡੀ ਕੀਤੀ ਆ। ਤੇ ਆਂਟੀ, ਤੁਸੀਂ ਕੁਝ ਕਹਿਣਾ?
ਨਹੀਂ, ਮੇਰੀ ਨੂੰਹ ਹੈ ਹੀ ਬਹੁਤ ਸਮਝਦਾਰ ਹੈ, ਬਹੁਤ ਚੰਗੀ ਹੈ, ਜਿਹੜੀ ਸਾਰੀ ਗੱਲ ਸਮਝ ਗਈ ਹੈ। ਤੇ ਵਾਕਈ ਮੈਨੂੰ ਮਾਂ ਵਾਂਗ ਹੀ ਉਹਨੇ ਸਮਝਿਆ।
ਇਹ ਉਹਨਾਂ ਮਾਵਾਂ ਵਾਸਤੇ ਆ ਕਿ ਜਿਹੜੀ ਮਾਵਾਂ ਚੌਧਰ ਮਾਰਦੀਆਂ ਜਾ ਕੇ।
ਧੀ ਦੇ ਘਰ ਆ ਕੇ ਚੌਧਰ ਮਾਰਦੀਆਂ ਵਾ, ਸਾਰੀਆਂ ਨਹੀਂ ਕਹਿ ਸਕਦੇ ਪਰ ਕੁਝ ਕੁ ਹੁੰਦੀਆਂ ਵੀ ਇਸ ਤਰ੍ਹਾਂ ਦੀਆਂ। ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Jasbir Kaur ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਓ ਤੇ ਵੀਡੀਓ ਪੈ ਜਾਂਦੀ ਆ 2 ਵਜੇ ਦੁਪਹਿਰੇ। Thank you so much.
Thank you, thank you.